ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr. Amarjit Singh ji ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ 21 ਅਕਤੂਬਰ 2016, 6 ਕੱਤਕ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਜਿਹੜੇ ਅੱਜ ਦੇ ਅਹਿਮ ਇਸ਼ੂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਕਸਰ ਪਿਛਲੇ ਕਾਫੀ ਸਮੇਂ ਤੋਂ ਲਗਾਤਾਰਤਾ ਦੇ ਨਾਲ ਅਸੀਂ ਇੰਟਰਨੈਸ਼ਨਲ ਇਸ਼ੂਜ਼ ਦੇ ਉੱਤੇ ਫੋਕਸ ਰੱਖ ਰਹੇ ਹਾਂ ਔਰ ਖਾਸ ਤੌਰ ਤੇ ਆਪਣੇ ਸਾਊਥ ਏਸ਼ੀਆ ਦੇ ਵਿੱਚ ਜੋ ਕੁਝ ਚੱਲ ਰਿਹਾ ਹੈ, ਉਹ ਜਿੱਥੇ ਸਾਡੇ ਲਈ ਅਹਿਮ ਹੈ, ਉੱਥੇ ਦੁਨੀਆ ਦੇ ਵਿੱਚ ਜਿਹੜੇ ਡਾਇਸਪੋਰਾ ਕਮਿਊਨਿਟੀਜ਼ ਨੇ ਉਹਨਾਂ ਨੂੰ ਵੀ ਇਸ ਗੱਲ ਦੀ, ਜਿਹੜੇ ਸਾਊਥ ਏਸ਼ੀਅਨ ਮੂਲ ਦੀਆਂ, ਇਹ ਗੱਲ ਸਮਝਣ ਦੇ ਲਈ ਜ਼ਰੂਰੀ ਹੈ ਕਿ ਜੋ ਕੁਝ ਭਾਰਤ ਦੇ ਅੰਦਰ ਚੱਲ ਰਿਹਾ ਹੈ ਉਸ ਦਾ ਭਾਰਤ ਦੇ ਗੁਆਂਢ ਦੇ ਦੇਸ਼ਾਂ ਦੇ ਉੱਤੇ ਕੀ ਅਸਰ ਹੈ ਔਰ ਜੋ ਗੁਆਂਢ ਦੇ ਦੇਸ਼ਾਂ ਨਾਲ ਭਾਰਤ ਨੇ ਕੀਤਾ ਹੈ ਉਹ ਕਿਵੇਂ ਭਾਰਤ ਦੀ ਅੰਦਰੂਨੀ ਜਿਹੜੀ ਸਥਿਤੀ ਹੈ ਉਸ ਨੂੰ ਪ੍ਰਭਾਵਿਤ ਕਰਦਾ ਹੈ।
ਜੀ। ਜੀ।
ਹਾਲਾਂਕਿ ਇਹ ਵੀ ਸਾਡੇ ਕੁਝ ਵੀਰਾਂ ਭੈਣਾਂ ਨੇ ਸਾਨੂੰ ਕਿਹਾ ਹੈ ਵੀ ਲੇਟਲੀ ਅਸੀਂ ਜ਼ਿਆਦਾ ਇੰਟਰਨੈਸ਼ਨਲ ਇਸ਼ੂਜ਼ ਲੈ ਰਹੇ ਹਾਂ, ਪਰ ਦੇਖੋ, ਅਲਟੀਮੇਟਲੀ ਸਾਡਾ ਗੋਲ, ਸਾਡਾ ਐਂਬੀਸ਼ਨ ਜਾਂ ਈਵਨ TV84 ਦੇ ਕੰਟੈਕਸਟ 'ਚ ਜਾਂ ਕੌਮ ਦੇ ਸਾਹਮਣੇ ਨਿਸ਼ਾਨਾ Khalistan ਦੀ ਪ੍ਰਾਪਤੀ ਦਾ ਹੈ।
ਜੀ। ਜੀ।
ਔਰ ਜਦੋਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਉਸ ਕਿਸਮ ਦੇ ਹਾਲਾਤ ਬਣੇ ਨੇ ਜਾਂ ਉਸ ਪਾਸੇ ਵੱਲ ਗੱਲ ਜਾ ਰਹੀ ਹੈ ਜਿਹਦੇ 'ਚ ਕਿ ਸਾਡਾ ਕੁਝ ਬਣਨ ਦੀਆਂ ਸੰਭਾਵਨਾਵਾਂ ਕਾਫੀ ਜਿਹੜੀਆਂ ਨੇ ਉਹ ਉਜਾਗਰ ਨੇ, ਤੇ ਫਿਰ ਜ਼ਾਹਰ ਹੈ ਵੀ ਅਸੀਂ ਉਸ ਇਸ਼ੂ ਨੂੰ ਹੀ ਜਾਂ ਉਹਨਾਂ ਮੁੱਦਿਆਂ ਦੇ ਉੱਤੇ ਹੀ ਗੱਲ ਕਰਾਂਗੇ ਜਿਹੜਾ ਕਿ ਸਾਡੇ ਗੋਲ ਨੂੰ ਨੇੜੇ ਲਿਆਂਦਾ ਹੈ। ਸੋ ਇਹ ਜਿਹੜਾ ਮੈਂ ਐਕਸਪਲੇਨੇਸ਼ਨ ਦੇਣੀ ਜ਼ਰੂਰੀ ਵੀ ਸਮਝਦਾ ਸੀ। ਦੂਸਰਾ ਪਾਰਟ ਇਹ ਹੈ ਵੀ ਜੋ ਅੰਦਰੂਨੀ ਤੌਰ ਦੇ ਉੱਤੇ ਚੱਲ ਰਿਹਾ, ਬਹੁਤ ਸਾਰੀਆਂ ਲਿਖਤਾਂ ਸਾਨੂੰ ਆਉਂਦੀਆਂ ਨੇ, ਇਹਨਾਂ ਦਿਨਾਂ 'ਚ ਵੀ ਆਈਆਂ ਨੇ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਨੋਟਿਸ ਨਹੀਂ ਲਿਆ ਇਸ ਕਰਕੇ ਕਿ ਜਦੋਂ ਕਿਤੇ ਵੀ ਭਰਾ ਮਾਰੂ ਜਾਂ ਇੱਕ ਦੂਸਰੇ ਦੇ ਉੱਤੇ ਚਿੱਕੜ ਸੁੱਟਣ ਵਾਲੀਆਂ ਰੁਚੀਆਂ ਹਾਵੀ ਹੁੰਦੀਆਂ ਹੋਣ, ਤੇ ਜਿਵੇਂ ਗੁਰਬਾਣੀ ਦਾ ਇਹ ਫਰਮਾਨ ਹੈ ਕਿ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ, ਕਿ ਜਿੱਥੇ ਤੁਹਾਨੂੰ ਲੱਗੇ ਕਿ ਵੀ ਤੁਹਾਡਾ ਬੋਲਣਾ, ਤੁਹਾਡਾ ਆਰਗੂਮੈਂਟ, ਤੁਹਾਡੀ ਸਲਾਹ ਜਾਂ ਤੁਸੀਂ ਕੋਈ ਸਥਿਤੀ ਨੂੰ ਬਦਲਣ ਦੀ ਸਮਰੱਥਾ ਨਹੀਂ ਰੱਖਦੇ, ਉੱਥੇ ਬਜਾਏ ਆਲਰੇਡੀ ਜਿਹੜਾ ਪਿਆ ਭੰਬਲ ਭੂਸਾ ਹੁੰਦਾ ਉਹਦੇ 'ਚ ਹੋਰ ਭੰਬਲ ਭੂਸਾ ਪਾਉਣ ਦੇ, ਇਹ ਬਿਹਤਰ ਹੁੰਦਾ ਕਿ ਤਿੱਥੈ ਚੰਗੀ ਚੁੱਪ, ਉਸ ਨੂੰ ਤੁਸੀਂ ਚੁੱਪ ਕਰੋ।
ਜੀ।
ਚੁੱਪ ਦਾ ਇਹ ਮਤਲਬ ਨਹੀਂ ਹੁੰਦਾ ਵੀ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਕੀ ਹੋ ਰਿਹਾ ਜਾਂ ਤੁਸੀਂ ਬਿਹਾਈਂਡ ਦਾ ਵਾਲ ਆਪਣਾ ਰੋਲ ਨਹੀਂ ਅਦਾ ਕਰ ਰਹੇ ਹੁੰਦੇ ਜਾਂ ਬਿਹਾਈਂਡ ਦਾ ਕਰਟਨ, ਉਹ ਰੋਲ ਸਰਟਨਲੀ ਅਸੀਂ ਅਦਾ ਕਰ ਰਹੇ ਹਾਂ, ਪਰ ਅਸੀਂ ਕੁਝ ਮੁੱਦਿਆਂ ਦੇ ਉੱਤੇ ਜਿਹੜੀਆਂ ਖਾਮਖਾ ਵਿਵਾਦਤ ਬਣਾ ਦਿੱਤੀਆਂ ਗਈਆਂ ਨੇ ਸਥਿਤੀਆਂ, ਉਹਨਾਂ ਤੇ ਆਪਣੀ ਟਿੱਪਣੀ ਦੇ ਨਾਲ ਉਹਨਾਂ ਨੂੰ ਹੋਰ ਕੰਪਲੈਕਸ ਨਹੀਂ ਕਰਨਾ ਚਾਹੁੰਦੇ।
ਜੀ।
ਸੋ ਇਹ ਵੀ ਕਿਉਂਕਿ ਬਹੁਤ ਸਾਰੇ ਵੀਰਾਂ ਭੈਣਾਂ ਦੀਆਂ ਲਿਖਤਾਂ ਜਾਂ ਕਾਲਾਂ ਵੀ ਨੇ ਇਸ ਸਿਲਸਿਲੇ ਦੇ ਵਿੱਚ, ਸੋ ਅਸੀਂ ਇੱਕ ਜਨਰਲ ਸਭ ਦੇ ਲਈ ਇਹ ਜਾਣਕਾਰੀ ਜਾਂ ਇਹ ਇਨਫੋਰਮੇਸ਼ਨ ਦੇਣਾ ਚਾਹੁੰਦੇ।
ਜੀ ਜੀ।
ਜਿਹੜਾ ਇਸ਼ੂ ਅੱਜ ਦੇ ਲਈ ਪਹਿਲਾ ਇਸ਼ੂ ਮੈਂ ਚੁਣਿਆ, ਭਾਰਤ ਦੇ ਵਿੱਚ ਇਸ ਵੇਲੇ ਇੱਕ ਪੂਰੇ ਜ਼ੋਰ ਸ਼ੋਰ ਦੇ ਨਾਲ ਇੰਟਰਨੈਸ਼ਨਲੀ ਉਹਨਾਂ ਦੇ ਸਾਰੇ ਹੀ ਹਾਈ ਕਮਿਸ਼ਨਸ, ਐਮਬੈਸੀਜ਼, ਕੌਂਸੂਲੇਟਸ ਵੱਲੋਂ ਔਰ ਵਿਦਇਨ India ਇਹ ਮੂਵ ਚੱਲਿਆ ਹੋਇਆ ਹੈ ਕਿ ਪਾਕਿਸਤਾਨ ਜਿਹੜਾ ਹੈ ਉਹ ਦਹਿਸ਼ਤਗਰਦੀ ਦਾ ਐਪੀਟੋਮ ਹੈ, ਉਸ ਦਾ ਸਪਰਿੰਗ ਹੈ ਔਰ ਮੋਦੀ ਨੇ ਮਦਰ ਆਫ ਆਲ ਟੈਰਰਿਜ਼ਮ ਤੇ ਦਿਸ ਦੈਟ, ਇਹ ਸਾਰਾ ਪਾਰਟ।
ਜੀ।
ਔਰ ਬਹੁਤ ਵਾਰ ਕਿਉਂਕਿ ਜਿਹੜਾ ਵੀ ਬਿਆਨਬਾਜ਼ੀ ਜਾਂ ਬਾਰ-ਬਾਰ ਰਿਪੀਟ ਹੁੰਦੀ ਗੱਲ ਹੈ ਉਸ ਦਾ ਅਸਰ ਵੀ ਹੁੰਦਾ ਹੈ ਔਰ ਜ਼ਾਹਰ ਹੈ ਕਿ ਦੁਨੀਆ ਦੇ ਵਿੱਚ ਜਿਹੜੀਆਂ ਹੋਰ ਬਹੁਤ ਸਾਰੀਆਂ ਸਿਚੁਏਸ਼ਨਸ ਬਣੀਆਂ ਹੋਈਆਂ ਨੇ ਉਹਨਾਂ 'ਚ ਵੀ ਹਰ ਕੋਈ ਦੇਖ ਰਿਹਾ ਕਿ ਇਹਨੂੰ ਕੀ ਸੂਟ ਕਰਦਾ ਹੈ। ਸੋ India ਨੇ ਡਿਪਲੋਮੈਟਿਕਲੀ, ਪੋਲੀਟੀਕਲੀ ਆਪਣੇ ਆਪ ਨੂੰ ਇਸ ਤਰੀਕੇ ਨਾਲ ਪੋਜੀਸ਼ਨ ਕੀਤਾ ਹੈ, ਖਾਸ ਤੌਰ ਤੇ ਚਾਈਨਾ ਦੇ ਕੰਟੈਕਸਟ ਵੀ ਔਰ ਐਂਟਾਈ ਇਸਲਾਮ ਲਾਈਨ ਦੇ ਥੱਲੇ ਵੀ, ਪ੍ਰੋ ਇਜ਼ਰਾਈਲ ਲਾਈਨ ਦੇ ਥੱਲੇ ਵੀ, ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੋਂ ਵਾਲਿਆਂ ਨੂੰ ਸ਼ਾਇਦ ਅੰਦਰੂਨੀ ਹਕੀਕਤ ਪਤਾ ਵੀ ਹੋਣ ਜਾਂ ਪਤਾ ਹੁੰਦੀਆਂ ਨੇ, ਇਹਨਾਂ ਦਾ ਆਪਣਾ ਇੰਟੈਲੀਜੈਂਸ ਨੈਟਵਰਕ ਹੁੰਦਾ ਹੈ, ਪਰ ਇਹਨਾਂ ਦੀ ਵੀ ਪੋਲੀਟੀਕਲ ਇੱਕ ਕੰਪਲਸ਼ਨ ਬਣ ਜਾਂਦੀ ਹੈ ਕਿ ਇਹ ਉਸ ਲਾਈਨ ਦੇ ਨਾਲ ਹੈਂਗ ਕਰਨ।
ਜੀ ਬਿਲਕੁਲ। ਜੀ।
ਔਰ ਇਹਨਾਂ ਦੇ ਵਿੱਚ ਇੱਕ ਜਿਹੜਾ ਸੂਟ ਕਰਦਾ ਹੈ ਇਹਨਾਂ ਪੱਛਮੀ ਤਾਕਤਾਂ ਨੂੰ ਵੀ, India ਨੇ ਪੂਰਾ ਇਸ ਦੇ ਉੱਤੇ ਜਿਵੇਂ ਕਹੀਏ ਕਿ ਵੀ ਫੁੱਲ ਸਕੇਲ ਕੈਂਪੇਨ ਸ਼ੁਰੂ ਕੀਤਾ ਹੋਇਆ ਕਿ ਪਾਕਿਸਤਾਨ ਦਹਿਸ਼ਤਗਰਦੀ, ਇੱਥੋਂ ਹੀ ਦਹਿਸ਼ਤਗਰਦੀ, ਦੁਨੀਆ ਭਰ ਜੋ ਹੋ ਰਿਹਾ ਉਹਦਾ ਸੈਂਟਰ ਪਾਕਿਸਤਾਨ, India ਦੇ ਵਿੱਚ ਇਹ ਹੋ ਰਿਹਾ, ਕਦੇ ਦੀਨਾ ਨਗਰ, ਪਠਾਨਕੋਟ, ਉੜੀ, ਔਰ ਹੁਣ ਵੀ ਕੋਈ ਹਟੇ ਨਹੀਂ ਨੇ।
ਥੋੜੀ ਜੀ।
ਅੱਜ ਦੇ ਵੀ ਇੱਕ ਝੂਠੀ ਜਿਹੀ ਖਬਰ ਕਿ ਜੀ ਇਹ ਕ੍ਰਾਸ ਬਾਰਡਰ ਫਾਇਰ ਹੋਇਆ, 6 ਰੇਂਜਰ ਮਰ ਗਏ ਪਾਕਿਸਤਾਨ ਦੇ, ਇੱਕ ਫਲਾਣਾ, ਉਹਨਾਂ ਨੇ ਕਿਹਾ ਜੀ ਕੁਝ ਵੀ ਨਹੀਂ ਹੋਇਆ, ਨਨ ਡੈਡ। ਹੁਣ ਇਹਨਾਂ ਨੇ ਕਿਹੜੇ ਜਾ ਕੇ ਉੱਥੇ ਬਾਡੀਜ਼ ਗਿਣੀਆਂ ਨੇ ਜਾਂ ਉਹ ਚੂੜੀਆਂ ਪਾ ਕੇ ਬੈਠੇ ਸੀ ਵੀ ਉਹਨਾਂ ਨੇ ਨਹੀਂ ਕੀਤਾ ਕੁਝ, ਲੇਕਿਨ ਕਿਉਂਕਿ ਇਹਨਾਂ ਨੇ ਆਪਣਾ ਔਰ ਜਿਸ ਤਰੀਕੇ ਨਾਲ ਮੋਦੀ ਵੇਚ ਰਿਹਾ ਇੰਡੀਅਨ ਆਰਮੀ ਦੀ ਬਹਾਦਰੀ ਔਰ ਮਨੋਹਰ ਪਾਰੇਕਰ ਜਿਹਨੂੰ ਇੰਚਾਰਜ ਬਣਾਇਆ ਯੂਪੀ ਚੋਣ ਕੈਂਪੇਨ ਦਾ ਅਮਿਤ ਸ਼ਾਹ ਦੇ ਨਾਲ, ਉਹ ਵੀ ਮਤਲਬ ਇਸ ਵੇਲੇ ਇਵੇਂ ਹੈ ਜਿਵੇਂ ਮੋਦੀ ਫੌਜ ਦਾ ਕਮਾਂਡਰ ਇਨ ਚੀਫ ਹੁੰਦਾ ਹੈ, ਪੋਲੀਟੀਕਲ ਲੀਡਰ ਨਹੀਂ ਹੈ, ਔਰ ਉਹਨੇ ਮੋਦੀ ਨੇ ਬੜਾ ਵੱਡਾ ਕੰਮ ਕੀਤਾ।
ਅੱਗੋਂ ਕੋਈ ਜਵਾਬ ਦਿੱਤਾ। ਜੀ ਜੀ।
ਸੋ ਇੱਕ ਕੁਛ ਹਫ਼ਤੇ ਪਹਿਲਾਂ ਇੱਕ ਆਰਟੀਕਲ ਪਾਕਿਸਤਾਨ ਦੇ ਹੀ ਨਿਊਜ਼ਪੇਪਰ ਚ ਲਾਹੌਰ 'ਚ ਛਪਿਆ ਸੀ, ਉਦੋਂ ਮੈਂ ਉਹਨੂੰ ਪੁੱਲ ਤਾਂ ਕਰ ਲਿਆ ਸੀ ਬਾਹਰ, ਉਹਨੂੰ ਪ੍ਰਿੰਟ ਕਰ ਲਿਆ ਸੀ, ਲੇਕਿਨ ਮੈਨੂੰ ਲੱਗਾ ਵੀ ਮੈਂ ਇਹਨੂੰ ਠੀਕ ਟਾਈਮ ਤੇ ਹੀ ਡਿਸਕਸ ਕਰਾਂਗਾ। ਉਹ ਅਲੀ ਜ਼ੈਨ ਦਾ article C, India's rich history of supporting terrorism in neighbouring countries, ਕਿ ਕਿਵੇਂ ਭਾਰਤ ਦਾ ਆਪਣਾ 70 ਸਾਲ ਦਾ ਇਤਿਹਾਸ ਕੀ ਹੈ ਦਹਿਸ਼ਤਗਰਦੀ ਦੇ ਹਵਾਲੇ ਨਾਲ, ਕਿ ਕਿਵੇਂ ਜਿਹੜਾ ਜਿਵੇਂ ਜਿਸ ਨੂੰ ਪੰਜਾਬੀ ਚ ਕਹਿੰਦੇ ਨੇ ਵੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਜਿਹਦੇ ਚ 100 ਛੇਦ।
ਜੀ। ਛਾਨਣੀ ਕਿਉਂ ਬੋਲੇ।
ਸੋ ਇਸ ਦੇ ਵਿੱਚ ਕੁਝ ਡਿਸਕਸ ਕੀਤੇ ਨੇ ਤਿੰਨ ਚਾਰ ਪੰਜ ਇਸ਼ੂਜ਼, ਪਰ ਈਵਨ ਜਿਹੜੇ ਇਹਦੇ ਵਿੱਚ ਨਹੀਂ ਵੀ ਡਿਸਕਸ ਕੀਤੇ, ਮੈਂ ਇਸ ਡਿਸਕਸ਼ਨ ਨੂੰ ਕੰਪਰੇਹੈਂਸਿਵ ਬਣਾਉਣ ਦੇ ਲਈ ਈਵਨ ਪਹਿਲਾਂ ਉਹਨਾਂ ਤੋਂ ਸ਼ੁਰੂ ਕਰਦਾ ਜਿਹੜੇ ਇਸ ਆਰਟੀਕਲ ਦਾ ਹਿੱਸਾ ਨਹੀਂ ਨੇ। ਔਰ ਸਭ ਤੋਂ ਪਹਿਲਾਂ ਅਸੀਂ ਪਾਰਟ ਦੇਖਦੇ ਹਾਂ ਹੈਦਰਾਬਾਦ।
ਜੀ।
ਹੁਣ ਹੈਦਰਾਬਾਦ, ਨਿਜ਼ਾਮ ਹੈਦਰਾਬਾਦ ਜਿਹਦਾ ਨਿਜ਼ਾਮ ਸੀ, ਹੈਡ ਆਫ the state ਸੀ, ਬਹੁਤ ਵੱਡੀ ਰਿਆਸਤ ਸੀ। ਅੱਜ ਬਹੁਤ ਸਾਰਾ ਜਿਹੜਾ ਕਰਨਾਟਕਾ, ਮਹਾਰਾਸ਼ਟਰਾ ਦਾ ਹਿੱਸਾ ਹੈ ਔਰ ਸ਼ਾਇਦ ਕੁਝ ਤਮਿਲਨਾਡੂ ਚ ਵੀ ਹੋਏ, ਬਟ ਸਰਟਨਲੀ ਕਰਨਾਟਕਾ, ਮਹਾਰਾਸ਼ਟਰਾ ਔਰ ਤੇਲੰਗਾਨਾ, ਇਹ 90,000 ਸਕੁਅਰ ਮਾਈਲ ਤੋਂ ਜ਼ਿਆਦਾ ਟੈਰੀਟਰੀ ਹੈਦਰਾਬਾਦ ਦੀ ਸੀ, ਜਿਹੜਾ ਬਹੁਤ ਵੱਡਾ ਇਲਾਕਾ ਸੀ।
ਜੀ।
ਔਰ ਕਿਉਂਕਿ ਅੰਗਰੇਜ਼ਾਂ ਨੇ ਭਾਰਤ 2/3 India ਡਿਵਾਈਡ ਕੀਤਾ, India ਪਾਕਿਸਤਾਨ ਚ ਪਾਰਟੀਸ਼ਨ ਕੀਤਾ, 1/3 ਜਿਹਨਾਂ ਚ 570 ਦੇ ਕਰੀਬ ਜਿਹੜੀਆਂ ਨੇ ਰਿਆਸਤਾਂ ਸੀ, ਉਹਨਾਂ ਦੇ ਉੱਤੇ ਛੱਡ ਦਿੱਤਾ ਕਿ ਵੀ ਤੁਸੀਂ ਜੋ ਮਰਜ਼ੀ ਜਿੱਧਰ ਵੀ ਜਾਣਾ।
ਜੀ।
ਸੋ ਹੈਦਰਾਬਾਦ ਨੇ ਵੀ ਆਪਣੇ ਆਪ ਨੂੰ ਆਜ਼ਾਦ ਰਹਿਣ ਦਾ ਫੈਸਲਾ ਕੀਤਾ ਔਰ ਆਲਮੋਸਟ ਸ਼ਾਇਦ 11 ਜਾਂ 12 ਸਤੰਬਰ 1948 ਜਦੋਂ ਕਿ India ਨੇ ਅਟੈਕ ਕੀਤਾ, ਔਰ ਅਟੈਕ ਇਹਨਾਂ ਨੇ ਕੀਤਾ ਜਿਸ ਦਿਨ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਦੀ ਮੌਤ ਹੋਈ, ਉਸ ਤੋਂ ਇੱਕ ਸਾਲ ਹੈਦਰਾਬਾਦ ਜਿਹੜਾ ਉਹ ਆਜ਼ਾਦ ਰਿਆਸਤ ਰਿਹਾ। ਹਾਲਾਂ ਉਦੋਂ ਨਿਜ਼ਾਮ ਬਾਹਰ ਘੁੰਮਦਾ ਰਿਹਾ, ਯੂਰਪ ਦੇ ਵਿੱਚ ਵੀ, ਦੂਜੇ ਵੀ, ਕਿ ਉਹਨੂੰ ਅਲੱਗ ਮਾਨਤਾ ਮਿਲ ਜਾਏ, ਕਿਸੇ ਕਿਤੇ ਪੇਸ਼ ਨਹੀਂ ਗਈ। ਉਹਨੇ ਪਾਕਿਸਤਾਨ ਨਾਲ ਵੀ ਨਹੀਂ ਸੀ ਅਲਾਈ ਕੀਤਾ, ਲੇਕਿਨ ਉਹਨੇ ਆਪਣੇ ਆਪ ਨੂੰ ਆਜ਼ਾਦ ਰੱਖਣਾ ਚਾਹੁੰਦਾ ਸੀ। ਔਰ ਜੋ ਕੁਝ ਫਿਰ ਭਾਰਤੀ ਫੌਜ ਨੇ ਹੈਦਰਾਬਾਦ ਦੇ ਵਿੱਚ ਜਾ ਕੇ, ਕਿਉਂਕਿ ਇਹ ਇਕੱਲੀ ਫੌਜੀ ਜ਼ੁਲਮ ਦੀ ਗੱਲ ਨਹੀਂ ਹੈ, ਇਹ ਇੱਕ ਸਾਲ 47 ਤੋਂ 48 ਦੇ ਵਿਚਕਾਰ, ਕਿਉਂਕਿ ਅਸੀਂ ਗੱਲ ਜਿਹੜੀ ਆ ਉਹ ਟੈਰਰਿਜ਼ਮ ਦੇ ਹਵਾਲੇ ਨਾਲ ਕਰ ਰਹੇ ਹਾਂ, ਕਿਵੇਂ ਇਹਨਾਂ ਨੇ ਆਪਣੇ ਬੰਦੇ ਭੇਜ ਕੇ ਹੈਦਰਾਬਾਦ ਦੇ ਵਿੱਚ ਦਹਿਸ਼ਤਗਰਦੀ ਕਰਵਾਈ, ਔਰ ਉਹਨਾਂ ਦੇ ਵੀ ਕਿਉਂਕਿ ਸਟੇਟ ਦੇ ਰਜ਼ਾਕਾਰ ਉਹਨਾਂ ਨੂੰ ਕਹਿੰਦੇ ਸੀ, ਬਹੁਤ ਕੁਝ ਜਿਹੜੇ ਇਹਨਾਂ ਦੇ ਜਿਹੜੇ ਆਪਰੇਟਿਵ ਇਹਨਾਂ ਨੇ ਵਿੱਚ ਵਾੜੇ ਹੋਏ ਸੀ ਉਹ ਕਰਦੇ ਸੀ ਉਹ ਰਜ਼ਾਕਾਰਾਂ ਦੇ ਖਾਤੇ 'ਚ।
ਜੀ।
ਔਰ ਇੱਧਰ ਇੰਡੀਅਨ ਮੀਡੀਆ 'ਚ ਪ੍ਰਚਾਰ ਹੁੰਦਾ ਸੀ ਕਿ ਜੀ ਹਿੰਦੂਆਂ ਦੇ ਉੱਤੇ ਬਹੁਤ ਜ਼ੁਲਮ ਹੋ ਰਿਹਾ, ਕਿਉਂਕਿ ਹੈਦਰਾਬਾਦ ਦਾ ਬੇਸ਼ੱਕ ਨਿਜ਼ਾਮ ਮੁਸਲਮਾਨ ਸੀ ਲੇਕਿਨ ਮੈਜੋਰਿਟੀ ਜਿਹੜੇ ਨੇ ਉਹ ਹਿੰਦੂ ਸੀ।
ਜੀ।
ਸੋ ਇਸ ਕਿਸਮ ਦਾ ਮਾਹੌਲ ਸਿਰਜਿਆ ਗਿਆ ਜਿਹੜਾ ਕਿ ਇਹਨਾਂ ਦੇ ਆਪਣੇ ਉਦੋਂ ਅਜੇ ਇਹਨਾਂ ਨੂੰ ਹੁਣੇ-ਹੁਣੇ ਤਾਜ਼ਾ-ਤਾਜ਼ਾ ਆਜ਼ਾਦ ਹੋਏ ਸੀ, ਅਜੇ ਕੋਈ ਬਹੁਤ ਵੱਡਾ ਨੈਟਵਰਕ ਵੀ ਨਹੀਂ ਸੀ, ਲੇਕਿਨ ਇਹਨਾਂ ਨੇ ਇਹ ਜਿਹੜੀ ਅੱਜ ਮਿਸਇਨਫੋਰਮੇਸ਼ਨ ਔਰ ਦਹਿਸ਼ਤਗਰਦੀ ਦੋਨਾਂ ਦਾ ਕੰਬੀਨੇਸ਼ਨ ਹੈ, ਇਸ ਦੀ ਸ਼ੁਰੂਆਤ ਇਹਨਾਂ ਨੇ ਹੈਦਰਾਬਾਦ ਦੇ ਵਿੱਚ ਹੀ ਕੀਤੀ। ਫਿਰ ਅਸੀਂ ਦੂਸਰਾ ਵੱਡਾ, ਹਾਲਾਂਕਿ ਕਸ਼ਮੀਰ ਦੇ ਵਿੱਚ ਤਾਂ ਇਹ ਕੰਟੀਨਿਊ ਰਿਹਾ ਉਦੋਂ ਤੋਂ ਹੀ, ਪਰ ਉਹਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ।
ਜੀ।
ਫਿਰ 1960 ਜਿਹੜਾ ਗੋਆ ਦੇ ਉੱਤੇ full scale attack Indian army ਨੇ ਕੀਤਾ 60s ਦੇ ਅਰਲੀਅਰ, ਇਹਦੀ ਬੈਕਗ੍ਰਾਉਂਡ 'ਚ ਵੀ ਇਹ ਹੈ ਵੀ ਇਹਨਾਂ ਨੇ ਆਪਣੇ ਬੰਦਿਆਂ ਰਾਹੀਂ ਉੱਥੇ ਜਿਹੜੀ ਹੈ ਅੰਦਰ ਇੰਟੈਲੀਜੈਂਸ ਰਾਹੀਂ ਗੜਬੜ ਵਾਲਾ ਮਾਹੌਲ, ਡਿਸਸੈਟੀਸਫੈਕਸ਼ਨ, ਉੱਥੋਂ ਦੇ ਜਿਹੜੇ ਹਿੰਦੂ, ਹੁਣ ਅੱਜ ਗੋਆ 'ਚ ਬੀਜੇਪੀ ਦੀ ਗਵਰਨਮੈਂਟ ਔਰ ਸਭ ਤੋਂ ਜ਼ਿਆਦਾ ਰੌਲਾ ਪਾਉਣ ਵਾਲਾ ਮਨੋਹਰ ਪਾਰੇਕਰ ਡਿਫੈਂਸ ਮਿਨਿਸਟਰ ਗੋਆ ਦਾ।
ਜੀ।
ਔਰ ਉੱਥੇ ਇਹਨਾਂ ਨੇ ਇਸ ਕਿਸਮ ਦਾ ਮਾਹੌਲ ਸਿਰਜ ਕੇ ਫਿਰ ਫੌਜੀ ਅਟੈਕ ਫੁੱਲ ਸਕੇਲ ਕੀਤਾ ਔਰ ਫੌਜ ਨੇ ਵੀ ਉੱਥੇ ਜਾ ਕੇ ਜਿਹੜੇ ਕਾਮਨ ਕੈਥੋਲਿਕ ਲੋਕ ਸੀ, ਕਿਉਂਕਿ ਉੱਥੇ ਵਾਸਕੋ ਡੀ ਗਾਮਾ ਆਇਆ ਉਦੋਂ 50% ਤੋਂ ਜ਼ਿਆਦਾ ਕ੍ਰਿਸਚਨ ਪੋਪੂਲੇਸ਼ਨ ਸੀ, ਹੁਣ ਤਾਂ ਸ਼ਾਇਦ 40% ਰਹਿ ਗਏ। ਸੋ ਇਹਨਾਂ ਨੇ ਚਰਚਿਸ ਦੇ ਉੱਤੇ ਵੀ ਔਰ ਹੋਰ ਵੀ ਜਿਹੜਾ ਫੌਜ ਦਾ ਉੱਥੇ ਕੰਮ ਹੈ ਉਹ ਕੀਤਾ। ਲੇਕਿਨ ਗੋਆ ਐਕਸ਼ਨ ਤੱਕ ਪਹੁੰਚਣ ਦੇ ਲਈ ਵੀ ਇਹਨਾਂ ਨੇ ਪਹਿਲਾਂ ਆਪਣਾ ਅੰਦਰੂਨੀ ਦਹਿਸ਼ਤਗਰਦੀ ਪੈਦਾ ਕਰਨ ਦਾ ਸਹਾਰਾ ਲਿਆ। ਫਿਰ ਅਸੀਂ ਮੁਕਤੀ ਬਾਹਿਨੀ, ਇਸ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜਾ ਬੰਗਲਾਦੇਸ਼ ਆਪਰੇਸ਼ਨ ਹੈ, ਜਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਜੀ ਇਹ ਉੱਥੇ ਲੋਕ ਬੰਗਾਲੀ ਆਪਣੇ ਤੌਰ ਦੇ ਉੱਤੇ, ਇਹ ਠੀਕ ਹੈ ਉਹਨਾਂ ਦੀਆਂ ਆਪਣੀਆਂ ਗ੍ਰੀਵੈਂਸਸ ਸੀ, ਲੈਂਗੁਏਜ ਤੋਂ ਸ਼ੁਰੂ ਹੋਇਆ, ਜਦੋਂ ਉਰਦੂ ਲੈਂਗੁਏਜ ਬਣੀ ਬੰਗਾਲੀਆਂ ਨੇ ਉਦੋਂ ਹੀ ਪ੍ਰੋਟੈਸਟ ਕੀਤਾ ਸੀ ਪੰਜਾਹਵਿਆਂ 'ਚ ਔਰ ਉਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਹੈ।
ਜੀ।
ਫਿਰ ਸ਼ੇਖ ਮੁਜੀਬੁਰ ਰਹਿਮਾਨ ਦੀ ਪਾਰਟੀ ਜਦੋਂ ਮੈਜੋਰਿਟੀ 'ਚ ਵੀ ਆਈ ਤਾਂ ਉਹਨੂੰ ਸਹੁੰ ਨਹੀਂ ਚੁਕਾਈ ਗਈ। ਉਹਦੇ 'ਚ ਕਿਹਦਾ ਕੀ ਰੋਲ ਹੈ ਮੈਂ ਇਹਦੇ ਵੇਰਵੇ 'ਚ ਨਹੀਂ ਜਾਵਾਂ, ਉਹਨਾਂ ਦੀਆਂ ਗ੍ਰੀਵੈਂਸਸ ਸੀ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜੋ ਕੁਝ ਬੰਗਲਾਦੇਸ਼ ਬਣਨ ਤੱਕ ਇਨ ਬਿਟਵੀਨ ਮੁਕਤੀ ਵਾਹਿਨੀ, ਹੁਣ ਮੁਕਤੀ ਵਾਹਿਨੀ ਇਹਨਾਂ ਦਾ ਹੀ ਆਪਣੇ ਫੌਜ ਦਾ ਹਿੱਸਾ ਸੀ, ਜਿਹਨੂੰ ਕਿ ਉਹਨਾਂ ਨੇ ਕੁਝ ਬੰਗਾਲੀ ਨੌਜਵਾਨ ਜਿਹੜੇ ਨੇ ਰਿਕਰੂਟ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਟ੍ਰੇਨ, ਲੜਦੀ ਆਰਮੀ ਸੀ। ਔਰ ਉਹਦੇ 'ਚ ਜਨਰਲ ਸੁਬੇਗ ਸਿੰਘ ਜਿਹਨੇ ਇਹ ਸਾਰੀ ਟ੍ਰੇਨਿੰਗ ਨੂੰ ਕੀਤਾ, ਉਹ ਅਲਟੀਮੇਟਲੀ ਡਿਸਇਲੂਜਨ ਹੋ ਕੇ ਜੂਨ 84 ਦੇ ਵਿੱਚ ਫਿਰ ਇੱਧਰ ਪੰਥ ਦਾ ਸ਼ਹੀਦ ਬਣਿਆ।
ਜੀ।
ਪਰ ਇਹ ਸਾਰਾ ਆਪਰੇਸ਼ਨ ਜਿਹੜਾ ਮੁਕਤੀ ਬਾਹਿਨੀ ਦੇ ਨਾਂ ਥੱਲੇ, ਜਿਵੇਂ ਅੱਜ ਬਲੋਚਾਂ ਨਾਲ ਕਰ ਰਹੇ ਨੇ ਕਿ ਜੀ ਬਲੋਚ ਆਜ਼ਾਦੀ ਚਾਹੁੰਦੇ ਨੇ, ਔਰ ਇਹਨਾਂ ਨੇ ਆਲਰੇਡੀ ਟ੍ਰੇਨਿੰਗ ਕੰਮ ਇਹਨਾਂ ਨੇ ਸ਼ੁਰੂ ਕੀਤੇ ਹੋਏ ਨੇ ਕਿ ਜੀ ਇਹ ਨੈਸ਼ਨਲਿਸਟ ਆਰਮੀ ਤੇ ਫਲਾਣਾ ਢਿਮਕਾ।
ਜੀ।
ਲੇਕਿਨ ਮੁਕਤੀ ਵਾਹਿਨੀ ਜਿਸ ਨੂੰ ਜਦੋਂ ਕਿ ਅਮਰੀਕਨ, ਔਰ ਇਸ ਆਰਟੀਕਲ 'ਚ ਵੀ ਇਹ ਮੈਂਸ਼ਨ ਹੈ ਕਿ ਜਦੋਂ ਸਟੇਟ ਡਿਪਾਰਟਮੈਂਟ ਨੇ ਮੈਂਸ਼ਨ ਕੀਤਾ ਇੱਕ ਦੀ ਥਾਂ ਤੇ ਤੇ ਜਨਰਲ ਜਗਜੀਤ ਸਿੰਘ ਅਰੋੜਾ ਨੂੰ, ਤਾਂ ਉਹਨਾਂ ਨੇ ਕਿਹਾ ਸੀ ਵੀ Joint Commander in Chief of Indian Army and Mukti Bahini. So Mukti Bahini direct terrorism ਸੀ। ਤੁਸੀਂ ਵਿਦਇਨ ਬੰਗਲਾਦੇਸ਼ ਜਿਹੜਾ ਅੱਜ ਹੈ ਪੂਰਬੀ ਬੰਗਾਲ, ਉੱਥੇ ਫੌਜੀ ਟਿਕਾਣਿਆਂ ਤੇ ਦੇਸੀ ਟਿਕਾਣਿਆਂ ਤੇ ਦੂਜਾ ਹਮਲਾ ਕਰਨਾ।
ਜੀ।
ਸੋ ਇਹ ਇੱਕ ਬੇਸਿਕ ਪਾਰਟ ਹੈ ਜਿਸ ਤੋਂ ਇਹਨਾਂ ਦੀ ਆਰਟੀਕਲ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ। ਮੈਂ ਉਹਨੂੰ ਪੜ੍ਹ ਤਾਂ ਨਹੀਂ ਸਕਾਂਗਾ, ਦਰਸ਼ਕ ਦੇਖ ਰਹੇ ਨੇ ਸਕਰੀਨ ਦੇ ਉੱਤੇ ਵੀ ਕਿ ਵੀ ਕਿਵੇਂ ਉਹਨਾਂ ਨੇ ਮੁਕਤੀ ਵਾਹਿਨੀ ਨੂੰ ਜਿਹੜਾ ਹੈ ਉਹ ਫਾਊਂਡ ਕੀਤਾ। ਜਿਹੜੇ ਡੀਕਲਾਸੀਫਾਈਡ ਡਾਕੂਮੈਂਟ ਹੋਏ ਨੇ US national archives ਦੇ ਵਿੱਚ, ਉਹਦੇ ਸਟੇਟ ਡਿਪਾਰਟਮੈਂਟ ਰਿਪੋਰਟ ਹੈ ਬਿਟਵੀਨ ਅਮਰੀਕਨ ਐਮਬੈਸਡਰ ਨੇ ਜਿਹੜੀ ਉੱਥੋਂ ਕੇਬਲ ਭੇਜੀ, ਔਰ ਇੱਕ ਮਈ 26 1971 ਦੀ ਕੇਬਲ ਹੈ US ambassador ਦੀ ਸਟੇਟ ਡਿਪਾਰਟਮੈਂਟ ਨੂੰ, ਜਿਹਦੇ ਲਿਖਿਆ ਹੈ, For some time now, India has been systematically interfering in internal affairs of Pakistan with a clear aim of jeopardizing Pakistan's territorial integrity. Another telegraph, October 7, 1971, of the US envoy claimed there are some 60,000 Mukti Bahini armed fighters had been injected into eastern Pakistan by Indian forces. ਹੁਣ 60,000 ਬੰਦਾ ਜਿਹੜਾ ਹੈ ਬੰਗਾਲੀ, ਜਿਹਨੂੰ ਕਿ ਫੌਜ ਨੇ, ਇੰਡੀਅਨ ਫੌਜ ਨੇ ਟ੍ਰੇਨਡ ਕਰਕੇ ਉੱਥੇ ਸੁੱਟਿਆ।
ਜੀ।
ਹੁਣ 60,000 ਛੋਟੀ ਗਿਣਤੀ ਨਹੀਂ, ਬਹੁਤ ਸਾਰੇ ਦੇਸ਼ਾਂ ਦੀ ਫੌਜ ਇੰਨੀ ਨਹੀਂ ਹੁੰਦੀ ਜਿਹੜੇ ਨਿੱਕੇ ਦੇਸ਼ ਨੇ। ਹੁਣ ਜੇ 60,000 ਆਰਮਡ ਬੰਦਾ ਜਿਹਨੂੰ ਸੈਬੋਟਾਜ ਔਰ ਦੂਸਰੇ ਲਈ ਟ੍ਰੇਨਡ ਕਰਕੇ ਸੁੱਟਿਆ, ਤੇ ਫਿਰ ਅੰਦਾਜ਼ਾ ਲਾ ਲਓ ਕਿ ਵੀ ਉਹਨਾਂ ਨੇ ਉੱਥੇ ਕੀ ਕਰਨਾ ਸੀ। ਫਿਰ ਅਸੀਂ ਤਾਮਿਲ ਸ੍ਰੀਲੰਕਾ ਦੀ ਗੱਲ ਕਰ ਲਈਏ, ਬੰਗਲਾਦੇਸ਼ ਬਣਾ ਦਿੱਤਾ ਇਹਨਾਂ ਨੇ, ਪਾਕਿਸਤਾਨ ਤੋੜ ਦਿੱਤਾ, ਗੋਆ ਤੇ ਕੀ ਕੀਤਾ, ਹੈਦਰਾਬਾਦ ਅਸੀਂ ਡਿਸਕਸ ਕੀਤਾ। ਹੁਣ ਸ੍ਰੀਲੰਕਾ ਜਿਹੜਾ ਜੈਵਰਧਨੇ ਸੀ, ਉਹ ਆਪਣਾ ਇੰਡੀਪੈਂਡੈਂਟ ਜੇ ਕਿਸਮ ਦਾ ਸੀ ਬੰਦਾ, ਔਰ ਇੰਦਰਾ ਗਾਂਧੀ ਨੇ ਫਿਰ ਮਿੱਥਿਆ, ਕਿਉਂਕਿ ਇਹਨੂੰ ਤਾਜ਼ਾ ਤਾਜ਼ਾ ਜਿਹੜਾ ਮਿਲਿਆ ਸੀ, ਉਹਨੇ ਸਿੱਖਾਂ ਦੇ ਖਿਲਾਫ ਵੀ ਵਾਰ ਡਿਕਲੇਅਰ ਕੀਤੀ, ਔਰ ਉਸ ਤੋਂ ਪਹਿਲਾਂ ਹੀ ਰਾਅ ਨੇ ਜਿਹੜਾ ਪ੍ਰਭਾਕਰਨ ਮੁੜ ਕੇ ਲਿਟੇ LTTE, Liberation Tigers of Tamil Eelam ਦਾ ਮੁਖੀ ਬਣਿਆ, ਉਹਨੂੰ ਟ੍ਰੇਨਡ ਹੀ ਜਿਹੜਾ ਉਹ ਰਾਅ ਨੇ ਕੀਤਾ ਸੀ, ਇੰਡੀਅਨ ਏਜੰਸੀਆਂ ਨੇ, ਔਰ ਉੱਥੇ ਗੜਬੜ ਕਰਵਾਈ।
ਜੀ। ਜੀ।
ਹੁਣ ਉਸ ਸਾਰੇ 'ਚ ਤੁਸੀਂ ਦੇਖ ਰਹੇ ਹੋ ਕਿ ਵੀ, ਔਰ ਇਹ ਬਿਲਕੁਲ ਕਲੀਅਰ ਹੈ ਕਿ ਉਹਨਾਂ ਨੇ ਤਾਮਿਲ ਯੂਥ ਨੂੰ ਟ੍ਰੇਨਡ ਕੀਤਾ, ਔਰ ਕੁਮਾਰਨ ਪਥਮਨਾਥਨ, ਇਹ ਗੱਲ ਜਿਹੜੀ ਹੈ ਫਾਰਮਰ ਇੱਕ LTTE ਦਾ ਲੀਡਰ ਰਿਹਾ ਸੀ ਕੁਮਾਰਨ ਪਰਮਾਥਨ, ਉਹਨੇ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ, ਔਰ ਪ੍ਰੈਜ਼ੀਡੈਂਟ ਦੀ ਸੈਕਟਰੀ ਲੈਤਨ ਵੀਰੁੰਗਾ ਨੇ ਆਪਣਾ ਇਹ ਰਿਪੋਰਟ ਕੀਤਾ ਕਿ the Indian intelligence agencies had a big hand in planning and executing terrorist strikes in Colombo in the mid 80s. ਹੁਣ ਇਧਰ ਸਿੱਖਾਂ ਦੇ ਨਾਲ ਜੋ ਚੱਲ ਰਿਹਾ ਸੀ 80ਵਿਆਂ 'ਚ, ਔਰ ਇੰਦਰਾ ਗਾਂਧੀ ਨੇ ਉਧਰ ਤਮਿਲ ਦੇ ਲਿਟੇ ਨੂੰ ਜਿਹੜਾ ਰਾਅ ਨੇ ਤਿਆਰ ਕਰਕੇ ਪਾਕਿਸਤਾਨ ਉੱਥੇ ਇਸ ਤਰ੍ਹਾਂ ਸ੍ਰੀਲੰਕਾ ਦੇ ਵਿੱਚ ਕਰਵਾਇਆ। ਇਹ ਵੱਖਰੀ ਗੱਲ ਹੈ ਕਿ ਵੀ ਅਲਟੀਮੇਟਲੀ ਕਿਸ ਤਰੀਕੇ ਦੇ ਨਾਲ ਫਿਰ ਉਸੇ ਹੀ ਇੱਕ ਲਿਟੇ ਦੇ, ਜਿਨ੍ਹਾਂ ਨੂੰ ਫਿਰ India ਨੇ ਜਦੋਂ ਸ੍ਰੀਲੰਕਾ ਨਾਲ ਸਮਝੌਤਾ ਕਰ ਲਿਆ, ਜੈਵਰਧਨੇ ਪਾਸੇ ਹੋ ਗਏ, ਫਿਰ ਇਹਨਾਂ ਨੇ ਉਹਨਾਂ ਨੂੰ ਕਿਹਾ ਜੀ ਹੁਣ ਸੁੱਟ ਦਿਓ ਹਥਿਆਰ, ਪਰ ਉਦੋਂ ਤੱਕ ਤਮਿਲਾਂ ਦੇ ਵਿੱਚ ਆਪਣਾ ਨੈਸ਼ਨਲਿਜ਼ਮ ਜਾਗ ਚੁੱਕਾ ਸੀ।
ਜੀ।
ਉਹਨੇ ਕਿਹਾ ਪ੍ਰਭਾਕਰਨ ਨੇ ਜੀ ਮੈਂ ਜਾ ਕੇ ਫੈਸਲਾ ਕਰਦਾ ਆਪਣੇ ਕਮਾਂਡਰਸ ਨਾਲ ਗੱਲ ਕਰਕੇ। ਉਹਨੇ ਝੰਡਾ ਚੁੱਕ ਲਿਆ ਵਿਦਰੋਹ ਦਾ। ਇਹਨਾਂ ਨੇ ਇੰਡੀਅਨ ਪੀਸ ਕੀਪਿੰਗ ਫੋਰਸ ਭੇਜੀ, ਉੱਥੋਂ ਜਿਹੜੇ ਨੇ ਸੈਂਕੜਿਆਂ ਇਹਨਾਂ ਦੇ ਜਵਾਨ ਮਰੇ, ਔਰ ਬਾਅਦ ਦੇ ਵਿੱਚ ਇੱਕ ਤਾਮਿਲ ਕੁੜੀ ਧੇਨੂ ਨਹੀਂ, ਕਿਉਂਕਿ ਜਿਹੜੀ ਇਹਨਾਂ ਨੇ ਪੀਸ ਕੀਪਿੰਗ ਫੋਰਸ ਭੇਜੀ ਉਹਦੇ ਨਾਂ ਥੱਲੇ ਭਾਰਤੀ ਫੌਜ ਨੇ ਬਹੁਤ ਜ਼ੁਲਮ ਕੀਤੇ, ਔਰ ਉਹ ਧੇਨੂ ਜਿਸ ਨੇ ਇਸ ਨੂੰ ਫਿਰ ਉਡਾਇਆ ਰਾਜੀਵ ਗਾਂਧੀ ਨੂੰ ਬੰਬ ਦੇ ਨਾਲ, ਉਹਦਾ ਪਰਿਵਾਰ ਵੀ ਫੌਜ ਦੀਆਂ ਵਧੀਕੀਆਂ ਦਾ ਸ਼ਿਕਾਰ ਹੋਇਆ।
ਜੀ।
ਹੁਣ ਬਹੁਤ ਵਾਰ ਜਦੋਂ ਪਾਕਿਸਤਾਨ ਦੇ ਹਵਾਲੇ ਨਾਲ ਗੱਲ ਹੁੰਦੀ ਹੈ ਤੇ ਇਹ ਕਿਹਾ ਜਾਂਦਾ ਜੀ ਦੇਖੋ ਉੱਥੇ ਸ਼ੀਆ ਸੁੰਨੀ ਲੜਦੇ ਨੇ, ਤਹਿਰੀਕੇ ਤਾਲਿਬਾਨ ਵਰਗੀਆਂ ਜਥੇਬੰਦੀਆਂ ਔਰ ਫਲਾਣਾ ਢਿਮਕਾ। ਔਰ ਇਸ ਗੱਲ ਦੇ ਸਬੂਤ ਨੇ ਕਿ ਈਵਨ ਜਿਹੜੀ ਤਹਿਰੀਕੇ ਤਾਲਿਬਾਨ ਹੈ ਉਹ ਵੀ ਜਿਹੜੀ ਹੈ ਉਹ ਇੰਡੀਅਨ ਰਾਅ ਨੇ ਖੜੀ ਕੀਤੀ ਹੋਈ ਹੈ।
ਔਰ ਇਸ ਆਰਟੀਕਲ 'ਚ ਇਹਦੇ ਤੇ ਸਪੈਸੀਫਿਕ ਹੈ ਕਿ ਇਹ December 2009 document of US diplomatic cable released by WikiLeaks said that Dubai's top security officials told Howard Mendelson, who was working as acting assistant secretary of the Office of Intelligence and Analysis at the US Treasury Department, that India was backing Tehreek-e-Taliban Pakistan to promote terrorism in India. ਹੁਣ ਜਿਹੜਾ ਤਹਿਰੀਕੇ ਤਾਲਿਬਾਨ ਹੈ, ਬਹੁਤਿਆਂ ਨੂੰ ਲੱਗਦਾ ਜੀ ਮੁਸਲਮਾਨ ਜਥੇਬੰਦੀਆਂ ਆਪਸ 'ਚ ਹੀ ਲੜ ਰਹੀਆਂ ਨੇ, ਜਿਵੇਂ ਅੱਜ ਜੋ ਸਿੱਖਾਂ ਦਾ ਹਾਲ Punjab 'ਚ ਕੀਤਾ ਹੈ, ਕਿਨੇ ਕਿਹਨੂੰ ਕੋਈ ਧਾਰਮਿਕ ਪ੍ਰਚਾਰਕ ਤੇ ਹਮਲਾ ਹੋ ਰਿਹਾ, ਕੋਈ ਕੁਝ ਹੋ ਰਿਹਾ।
ਜੀ
ਇਹ ਇਸ ਤਰੀਕੇ ਨਾਲ ਹੀ ਇਹ ਜਿਹੜੀ ਤਹਿਰੀਕੇ ਇਸਲਾਮ ਖੜੀ ਕੀਤੀ ਹੈ, ਔਰ ਇਹ ਵਿਕੀਲੀਕਸ ਦੀ ਕੋਟ ਹੈ ਜਿਸ 'ਚ ਬੜਾ। ਔਰ ਇਸੇ ਤਰ੍ਹਾਂ in 2013 US Special Representative James Dobbins also acknowledged that Pakistan concerns over Indian presence in Afghanistan were not groundless and that militants were infiltrating into Pakistan from Afghanistan. Pakistan had then told the US that Indian move to build its consulates in Afghanistan's Jalalabad, Kandahar cities were aimed to sabotage aimed Pakistan.
ਜੀ
ਹੁਣ ਤੁਸੀਂ ਕੰਧਾਰ ਚ ਕੌਂਸੂਲੇਟ, ਕਿਹੜੇ ਅਫਗਾਨਾਂ ਨੇ ਕੰਧਾਰ ਦਿਆਂ ਨੇ ਵੀਜ਼ਾ ਲੈ ਕੇ India ਆਣਾ? ਤੁਸੀਂ ਜਲਾਲਾਬਾਦ ਔਰ ਜਿੰਨੀਆਂ ਟਾਊਨਸ, ਇਹ ਤਾਂ ਇਹਨਾਂ ਨੇ ਦੋ ਮੈਂਸ਼ਨ ਕੀਤੇ ਨੇ, 6-7 ਜਿਹੜੇ ਨੇਬਰਿੰਗ ਈਰਾਨ ਦੇ ਅਫਗਾਨਿਸਤਾਨ ਦੇ ਨਾਲ ਲੱਗਦੇ ਨੇ ਟਾਊਨ, ਉਹਨਾਂ 'ਚ ਇੰਡੀਅਨ ਰਾ ਨੇ ਆਪਣੇ ਆਫਿਸ ਐਸਟੈਬਲਿਸ਼ ਕੀਤੇ ਹੋਏ ਨੇ। ਇਸੇ ਤਰ੍ਹਾਂ ਜਿਹੜੀ ਹੈ, ਔਰ ਇਹ ਉਹੀ ਤਹਿਰੀਕੇ ਤਾਲਿਬਾਨ ਹੈ ਜਿਹਨੇ ਪਿੱਛੇ ਜੇ ਪਿਸ਼ਾਵਰ ਦੇ ਵਿੱਚ ਇੱਕ ਸਕੂਲ ਤੇ ਅਟੈਕ ਕਰਕੇ 148 ਜਿਹੜੇ ਇਨੋਸੈਂਟ ਬੱਚੇ ਨੇ ਉਹਨਾਂ ਨੂੰ ਮਾਰਿਆ ਸੀ। ਔਰ ਹੁਣ ਜਿਹੜਾ ਸਭ ਤੋਂ ਵੱਡਾ ਟਾਰਗੇਟ ਹੈ ਇਸ ਵੇਲੇ India ਦਾ ਪਾਕਿਸਤਾਨ 'ਚ, ਜਦੋਂ ਦਾ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ, ਜਿਸ ਦੇ ਉੱਤੇ 46 ਬਿਲੀਅਨ ਡਾਲਰ ਔਰ ਆਲਰੇਡੀ ਪਹਿਲਾ ਜਹਾਜ਼ ਵੀ ਹੁਣ ਲੱਗ ਗਿਆ, ਜਿਹੜਾ ਕੁਲਭੂਸ਼ਣ ਯਾਦਵ, ਜਿਹੜਾ ਇਹਨਾਂ ਦਾ ਰਾਅ ਦਾ ਹਾਇਰ ਆਫੀਸ਼ੀਅਲ ਫੜਿਆ ਔਰ ਉਹਨੇ ਖੁਦ ਕਨਫੈਸ ਕੀਤਾ, ਜਿਹਦੇ 'ਚ ਜਿਹੜੀ ਵੀਡੀਓ ਮੈਸੇਜ ਹੈ ਉਹਦੇ 'ਚ ਕਹਿ ਰਿਹਾ, "I am still a serving officer in the Indian Navy and will be due for retirement in 2022.
ਜੀ
By 2002, I commenced intelligence operations. In 2003, I established a small business in Chabahar in Iran. As I was able to achieve undetected existence and visits to Karachi in 2003, 2004, and having done some basic assignments within India for RAW, I was picked up by RAW in 2013." ਹੁਣ ਇਹ ਕੁਲਭੂਸ਼ਣ ਯਾਦਵ ਰਾਅ ਦਾ ਵੱਡਾ ਕੈ ਜਿਹੜਾ ਕਰਾਚੀ ਦੇ ਵਿੱਚ 2003 2004 ਚ ਗਿਆ, ਇਹਨੇ ਉੱਥੇ ਆਪਣੀਆਂ, ਕਿਉਂਕਿ ਏਜੰਸੀਆਂ ਐਵੇਂ ਹੀ ਕਰਦੀਆਂ, ਆਪਣੀ ਕੋਈ ਬਿਜ਼ਨਸ ਐਸਟੈਬਲਿਸ਼ ਕੀਤੀ ਔਰ ਇਹ ਸਾਰਿਆਂ ਨੂੰ, ਔਰ ਮੁੱਖ ਮਕਸਦ ਕੀ ਹੈ?
ਜੀ
ਹੁਣ ਬਲੋਚਿਸਤਾਨ 'ਚ ਕਿਉਂ ਐਕਟੀਵਿਟੀ ਹੈ? India ਨੇ ਵੀ, ਅਮਰੀਕਾ ਨੂੰ ਵੀ ਪਸੰਦ ਨਹੀਂ ਹੈ ਕਿ ਕੋਰੀਡੋਰ ਬਣੇ ਉੱਥੇ ਗੜਬੜ ਕਰਾਉਣ ਦਾ। ਇੱਕ ਤਾਂ ਬਲੋਚਿਸਤਾਨ ਨੂੰ ਲੌਂਗ ਟਰਮ ਸੈਪਰੇਟ ਕਰਨ ਲਈ।
ਜੀ
ਰਿਸੋਰਸਿਸ ਨੇ, ਫਲੋਟਿੰਗ ਔਨ ਉੱਥੇ ਹਰ ਕੁਛ ਹੈ, ਧਰਤੀ ਦੇ ਥੱਲੇ ਜਿਹੜੇ ਨੇ ਰਿਚ ਮਿਨਰਲਸ ਨੇ। ਔਰ ਇਹ ਜਿਹੜੀ ਹਿਸਟਰੀ ਹੈ ਇਹਨਾਂ ਸਾਰਿਆਂ ਦੀ, ਔਰ ਇਸ ਦੇ ਨਾਲ ਰਲਾ ਕੇ ਜੇ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ India ਨੇ ਸਿੱਕਮ ਨੂੰ ਐਨੈਕਸ ਕੀਤਾ ਸੀ, ਨੇਪਾਲ, ਹੁਣ ਨੇਪਾਲ ਦੇ ਵਿੱਚ ਰਾ ਨੇ ਕੂ ਤਾਂ ਕਰਵਾ ਦਿੱਤਾ ਔਰ ਪ੍ਰਚੰਡਾ ਆ ਗਿਆ। ਜੇ ਨਾ ਆਂਦਾ, ਸਾਡੀ ਇਹ ਜਾਣਕਾਰੀ ਸੀ ਕਿ ਜਿਹੜੇ ਮੇਧਾਵੀ, ਜਿਹੜੇ 6 ਜ਼ਿਲ੍ਹੇ ਨੇਪਾਲ ਦੇ ਬਿਹਾਰ ਔਰ ਉੱਤਰਾਖੰਡ ਦੇ ਨਾਲ ਲੱਗਦੇ ਨੇ, ਯੂਪੀ ਨਾਲ, ਉਹਨਾਂ ਤੋਂ ਆਲਰੇਡੀ ਜਿਹੜੇ ਸੈਂਕੜਿਆਂ ਮੇਧਾਵੀ ਨੌਜਵਾਨ ਨੇ, ਉਹਨਾਂ ਨੂੰ India ਟ੍ਰੇਨਡ ਕਰ ਰਿਹਾ, ਔਰ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਨੇਪਾਲ ਚਾਈਨਾ ਦੇ ਗਰੁੱਪ 'ਚ ਨਾ ਚਲਾ ਜਾਏ, ਔਰ ਜੇ ਇਹ ਪ੍ਰਚੰਡਾ ਇਨ ਲਾਈਨ ਨਾ ਫਾਲ ਕੀਤਾ, ਕਿਉਂਕਿ ਅਜੇ ਅਮੈਂਡਮੈਂਟ ਜੇ ਚਾਹੁੰਦੇ ਨੇ ਉਹਨਾਂ ਦੇ ਕਨਸਟੀਟਿਊਸ਼ਨ 'ਚ, ਉਹਨੇ ਲਿਆਂਦੀ ਨਹੀਂ ਹੈ ਕਿਉਂਕਿ ਬਾਕੀ ਨਹੀਂ ਮੰਨ ਰਹੀਆਂ।
ਜੀ ਜੀ
ਤੁਸੀਂ ਬਹੁਤ ਜਲਦੀ ਦੇਖੋਗੇ ਕਿ ਜਿਵੇਂ ਮੁਕਤੀ ਵਾਹਿਨੀ ਦੇ ਥੱਲੇ ਜੋ ਬੰਗਲਾਦੇਸ਼ 'ਚ ਕਰਾਇਆ, ਜੋ ਤਮਿਲਾਂ ਨੂੰ ਕਰਕੇ ਲਿਟੇ ਦੇ ਥੱਲੇ ਸ੍ਰੀਲੰਕਾ 'ਚ ਕਰਵਾਇਆ, ਜੋ ਅੱਜ ਤਹਿਰੀਕੇ ਜਿਹੜਾ ਇਸ ਕਿਸਮ ਦਾ ਤਾਲਿਬਾਨ ਦੇ ਥੱਲੇ ਪਾਕਿਸਤਾਨ 'ਚ ਹੋ ਰਿਹਾ, ਕੁਲਭੂਸ਼ਣ ਯਾਦਵ ਬਲੋਚਾਂ 'ਚ ਕਰ ਰਿਹਾ, ਬਹੁਤ ਜਲਦੀ ਇਹ ਮੇਧਾਵੀ ਜਿਹੜੇ ਨੇ ਨੇਪਾਲ ਦੇ ਵਿੱਚ ਸਿੱਧੀਆਂ ਹਿੰਸਕ ਕਰ, ਹੁਣ ਤਾਂ ਇਹਨਾਂ ਨੇ ਬਾਰਡਰ ਦੇ ਉੱਤੇ ਇਕਨੋਮਿਕਲ ਬਲੌਕੇਡ ਕੀਤਾ, ਇਹ ਵੀ ਕਰਨਗੇ। ਸੋ ਜਿੱਥੇ ਆਪਣਾ ਇਹ ਟਰੈਕ ਰੈਕਰਡ ਹੈ, ਵਿਦਇਨ India ਕੀ ਕੀਤਾ, ਕਿੰਨੇ ਇੱਕ ਪੂਰੀ ਸਿੱਖਾਂ ਦੀ ਨਸਲ ਮਾਰ ਦਿੱਤੀ, ਕਸ਼ਮੀਰੀ 1 ਲੱਖ ਤੋਂ ਜ਼ਿਆਦਾ ਮਾਰ ਦਿੱਤੇ ਨੇ, ਜੋ ਹਾਲ ਈਵਨ ਉਹਨਾਂ 8-10 ਸਟੇਟਾਂ 'ਚ ਨਕਸਲਾਈਟਾਂ ਨਾਲ ਈਵਨ ਇਹਨਾਂ ਦੇ ਜਹਾਜ਼ ਬੰਬਾਰਡਮੈਂਟ ਕਰ ਰਹੇ ਨੇ, ਡਰੋਨ ਇੱਥੇ ਇਸਤੇਮਾਲ ਕਰਦੇ ਨੇ, ਗਰਾਊਂਡ ਦੇ ਉੱਤੇ ਹਰ ਕਿਸਮ ਦੀਆਂ ਕੈਟਸ ਜਿਹੜੀਆਂ ਨੇ ਉਹ ਭਰਤੀ ਕਰਕੇ ਉਹਨਾਂ ਦੇ ਵਿੱਚ ਵਾੜ ਕੇ ਕਰ ਰਹੇ ਨੇ। ਸੋ ਜਿਨ੍ਹਾਂ ਦਾ ਇਨਰ ਐਂਡ ਆਊਟਰ ਦੋਨੋਂ ਕੁਛ ਹੀ ਟੈਰਰਿਜ਼ਮ, ਦਹਿਸ਼ਤਗਰਦੀ ਨਾਲ ਜੁੜਿਆ ਹੋਏ, ਉਹ ਇਲਜ਼ਾਮ ਦੇ ਰਿਹਾ ਜੀ ਫਲਾਂ ਦੇਸ਼ ਜਿਹੜਾ ਉਹ ਦਹਿਸ਼ਤਗਰਦੀ ਕਰ ਰਿਹਾ।
ਜੀ
ਸੋ ਮੈਂ ਸਮਝਦਾ ਵੀ ਕੁਝ ਚੀਜ਼ਾਂ ਔਨ ਰੈਕੋਰਡ, ਔਰ ਸਾਡੇ ਵੀ ਲੋਕ ਕਿਉਂਕਿ ਬਹੁਤ ਵਾਰ ਇਹ ਜਿਹੜਾ ਝੂਠਾ ਪ੍ਰੋਪੇਗੈਂਡਾ ਹੁੰਦਾ ਉਹਦਾ ਅਸਰ ਕਬੂਲਦੇ ਨੇ। ਸੋ ਅਸੀਂ ਸਮਝਦੇ ਹਾਂ ਵੀ ਸਾਡੇ ਉਹ ਵੀਰ ਭੈਣਾਂ ਜਿਹੜੇ ਕਈ ਵਾਰ ਬਾਰਡਰ ਲਾਈਨ ਥਿੰਕਿੰਗ ਕਰ ਰਹੇ ਹੁੰਦੇ ਨੇ ਜੀ ਵਾਕਈ ਪਾਕਿਸਤਾਨ ਕਰ ਰਿਹਾ ਹੋਣਾ ਹੈ, ਜਾਂ ਉਹ ਜੋ ਅੱਜ ਅਸੀਂ ਇਹ ਦਿੱਤਾ ਇਸ ਨੂੰ ਖੁਦ ਰਿਸਰਚ ਕਰ ਲੈਣ, ਫਿਰ ਦੇਖ ਲੈਣ ਕਿ India ਦਾ ਆਪਣਾ ਟਰੈਕ ਰੈਕੋਰਡ ਕਿੰਨਾ ਪੀਸਫੁਲ ਹੈ ਗੁਆਂਢੀਆਂ ਦੇ ਨਾਲ ਔਰ ਅੰਦਰ India ਦੇ ਅੰਦਰ ਜਿਹੜੀਆਂ ਅਕਲੀਅਤਾਂ ਨੇ, ਮਾਈਨੋਰਟੀਜ਼ ਦੇ ਨਾਲ।
ਜੀ ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾ ਮੁੱਦਾ ਸਾਡੇ ਦਰਸ਼ਕਾਂ ਨਾਲ ਡਿਸਕਸ ਕੀਤਾ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.